ਅਨਮੋਲ ਕਟਪੀਸ ਤੇ ਰੱਖੜੀ ਦੇ ਮੌਕੇ ਤੇ ਅਸੀਂ ਇੱਕ ਵਾਰ ਫਿਰ ਲੈ ਕੇ ਆਏ ਹਾਂ ਜੀ ਨਵਾਂ ਸਟਾਕ, ਕਿਉਂਕਿ ਜਿਹੜਾ ਪਿਛਲਾ ਸਟਾਕ ਸੀਗਾ, ਆਪ ਸਭ ਦੇ ਪਿਆਰ ਨਾਲ ਉਹ ਸਾਰਾ ਸਟਾਕ ਖਤਮ ਹੋ ਗਿਆ ਤੇ ਹੁਣ ਜਿਹੜਾ ਸਟਾਕ ਫਿਰ ਆਇਆ ਹੈ, ਇਹ ਵੀ ਪੂਰੇ ਡਿਸਕਾਊਂਟ ਨਾਲ ਦੇ ਰਿਹਾ। ਇਹਦੇ ਵਿੱਚ ਜਿਹੜੀਆਂ ਆਈਟਮਾਂ ਆਈਆਂ ਨੇ, ਉਹ ਸਾਰੀਆਂ ਨਵੀਆਂ ਨਵੀਆਂ ਹਨ ਤੇ ਉਹ ਆਈਟਮਾਂ ਅਸੀਂ ਤੁਹਾਨੂੰ ਭਾਰੀ ਡਿਸਕਾਊਂਟ ਨਾਲ ਦੇ ਰਹੇ ਹਾਂ, ਜਿਨ੍ਹਾਂ ਦੀ ਕੀਮਤ ਹੈ ਹਜ਼ਾਰ ਤੋਂ ਉੱਪਰ ਤੇ ਦੋ ਹਜ਼ਾਰ ਦੇ ਦਰਮਿਆਨ ਹੈਗੀਆਂ ਹਨ, ਪਰ ਉਹ ਸਾਰੀਆਂ ਆਈਟਮਾਂ ਅਸੀਂ ਤੁਹਾਨੂੰ ਦੇ ਰਹੇ ਹਾਂ ਛੇ ਸੌ ਤੋਂ ਲੈ ਕੇ ਨੌਂ ਸੌ ਰੁਪਏ ਦੀ ਰੇਂਜ ਦੇ ਵਿੱਚ। ਸਟਾਕ ਨਵਾਂ ਹੈ, ਵੈਰਾਈਟੀ ਵਧੀਆ ਹੈ ਤੇ ਭਾਰੀ ਡਿਸਕਾਊਂਟ ਹੈ। ਹਾਂਜੀ, ਅਨਮੋਲ ਕਟਪੀਸ ਤੇ ਤੁਸੀਂ ਜਲਦੀ ਆਓ ਤੇ ਨਵੇਂ ਮਾਲ ਦੀ ਨਵੀਂ ਵੈਰਾਈਟੀ ਵੇਖੋ ਤੇ ਲੈ ਜਾਓ ਜਲਦੀ। ਤੇ ਇਸ ਸਟਾਕ ਦੀ ਵੀ ਪਹਿਲੇ ਵੀ ਡਿਮਾਂਡ ਕਾਫੀ ਹੈ, ਕਸਟਮਰ ਇਸ ਦੀ ਡਿਮਾਂਡ ਕਰ ਚੁੱਕੇ ਹਨ, ਇਹ ਸਟਾਕ ਆਇਆ ਹੈ, ਇਸ ਕਰਕੇ ਤੁਸੀਂ ਆਓ, ਜਲਦੀ ਆਓ ਤੇ ਜਲਦੀ ਲੈ ਜਾਓ।